ਜੋਗੀ ਉਤਰ ਪਹਾੜੋਂ ਆਇਆ, ਹਾਏ ਜੋਗੀ ਉੱਤਰ ਪਹਾੜੋਂ ਆਇਆ, ਚਰਖੇ ਦੀ ਕੂਕ ਸੁਣ ਕੇ ਨੀ ਜਿੰਦੇ ਮੇਰੀਏ, ਚਰਖੇ ਦੀ ਕੂਕ ਸੁਣ ਕੇ ਨੀ ਜਿੰਦੇ ਮੇਰੀਏ, ਨੀ ਜਿੰਦੇ ਮੇਰੀਏ, ਨੀ ਜਿੰਦੇ ਮੇਰੀਏ, ਨੀ ਜਿੰਦੇ ਮੇਰੀਏ, ਨੀ ਜਿੰਦੇ ਮੇਰੀਏ। ਇਹ ਲੋਕ ਨਾ ਸਾਡੇ ਪੰਜਾਬ ਦੇ ਚਰਖੇ ਦੀਆਂ ਗੂੰਜਾਂ ਸੁਣ ਸੁਣ ਕੇ ਨਾ ਇਹ ਪਹਾੜਾਂ ਤੋਂ ਉੱਤਰ ਤਾਂ ਆਏ ਸੀ, ਲੇਕਿਨ ਇਹ ਲੋਕ ਬਾਅਦ ਦੇ ਵਿੱਚ ਵਾਪਸ ਨਹੀਂ ਗਏ। ਸੱਪ ਰੱਖ ਤੇ ਪਾਬੰਦੀਆਂ ਲੱਗ ਗਈਆਂ, ਸਰਕਾਰਾਂ ਨੇ ਪਾਬੰਦੀਆਂ ਲਾ ਦਿੱਤੀਆਂ ਵੀ ਸੱਪ ਨਹੀਂ ਰੱਖ ਸਕਦੇ। ਲੇਕਿਨ ਇਹਨਾਂ ਨੇ ਕੀ ਕੀਤਾ, ਆਪਣਾ ਧੰਦਾ ਨਹੀਂ ਬਦਲਿਆ, ਬਾਣਾ ਬਦਲ ਲਿਆ। ਜੋਗੀਆਂ ਵਾਲਾ ਲਾਹ ਕੇ ਸਿੱਖਾਂ ਵਾਲਾ ਬਾਣਾ ਪਾ ਲਿਆ। ਲੇਕਿਨ ਅੱਜ ਕੱਲ੍ਹ ਜਿਹੜੀ ਲੁੱਟ ਆ, ਉਹ ਲੁੱਟ ਹੀ ਬਾਣੇ ਦੇ ਅੰਦਰ ਆ, ਤੇ ਦੋ ਨੰਬਰ ਦੇ ਧੰਦੇ ਜਿਹੜੇ ਆ ਉਹ ਵੀ ਬਾਣੇ ਦੇ ਅੰਦਰ ਹੀ ਆ। ਤੇ ਇਹਨਾਂ ਚੀਜ਼ਾਂ ਤੋਂ ਭਰਾਵੋ ਸਮਝੋ ਇਹਨਾਂ ਚੀਜ਼ਾਂ ਨੂੰ, ਇਹ ਜੋ ਵੀ ਆ ਇਹ ਸਾਰੇ ਪਖੰਡੀ ਬੈਠੇ ਆ, ਕਰਾਉਣ ਸਾਡੀਆਂ ਆਪਸ ਦੇ ਵਿੱਚ ਲੜਾਈਆਂ ਹੀ ਡਏ ਆ, ਲੜਾਈਆਂ ਤੋਂ ਇਲਾਵਾ ਹੋਰ ਕੱਖ ਵੀ ਨੀਗਾ। ਉਹ ਹਿੰਦੂ ਕਥਾਵਾਚਕ ਆ, ਉਹ ਕਹੀ ਜਾਂਦੇ ਸਾਡਾ ਰੱਬ ਵੱਡਾ, ਉਹ ਆਪਣੇ ਨਾਲ ਜੋੜੀ ਜਾਂਦੇ ਆ। ਇਹ ਕਹੀ ਜਾਂਦੇ ਆ ਸਾਡਾ ਰੱਬ ਵੱਡਾ, ਇਹ ਆਪਣੇ ਨਾਲ ਜੋੜੀ ਜਾਂਦੇ ਆ। ਲੇਕਿਨ ਏਕੇ ਦਾ ਏਕੇ ਦਾ ਪ੍ਰਚਾਰ ਕੋਈ ਵੀ ਨਹੀਂ ਕਰਦਾ ਵੀ ਤੁਸੀਂ ਇੱਕ ਹੋ ਜਾਓ ਸਾਰੇ। ਇਹ ਸਿਰਫ ਤੇ ਸਿਰਫ ਸਾਰਾ ਕੁਝ ਗੁਲਾਮੀ ਦੀਆਂ ਨਿਸ਼ਾਨੀਆਂ ਵੀ ਇੱਕ ਜੇਲ੍ਹ ਦੇ ਵਿੱਚੋਂ ਬਾਹਰ ਤੇ ਦੂਸਰੀ ਜੇਲ੍ਹ ਦੇ ਵਿੱਚ ਅੰਦਰ। ਇਹ ਸਾਡਾ ਸਿਸਟਮ ਇਹੋ ਬਦਲਿਆ ਜਾਣ ਡਿਆ। ਤੇ ਇਸ ਬਾਬੇ ਦਾ ਹਾਲ ਦੇਖ ਲਓ ਯਾਰ, ਵਿਹਲੜ ਬੰਦਾ, ਜਿਹੜਾ ਵਿਹਲੜ ਬੰਦਾ ਉਹ ਜਾਨਵਰਾਂ ਨੂੰ ਕੁਛ ਵੀ ਸਿਖਾ ਸਕਦਾ। ਜਾਨਵਰ ਸਾਡੇ ਸਾਥੀ ਆ। ਇਹਨੂੰ ਕਹ ਠੀਕ ਆ, ਕੋਈ ਨਵਾਂ ਕੰਮ ਕਰਕੇ ਦਿਖਾ। ਇਹ ਕੰਮ ਤੇ ਰਿਸ਼ੀਆਂ ਮੁਨੀਆਂ ਨੇ ਸਾਰਾ ਕੁਛ ਕੀਤਾ ਹੋਇਆ, ਨਵਾਂ ਕੰਮ ਕਿਤੇ ਸ਼ੇਰ ਰੱਖ ਕੇ ਦਿਖਾ, ਫੇਰ ਮੰਨਦੇ ਆ ਤੈਨੂੰ। ਤੇ ਲੋਕੀ ਭੇਡਾਂ ਜਿਹੜੀਆਂ ਉਹ ਇਹਨਾਂ ਦੇ ਮੱਥੇ ਟੇਕੀ ਜਾਂਦੀਆਂ, ਇਹਨਾਂ ਦੇ ਮਗਰ ਲੱਗੀ ਜਾਂਦੀਆਂ, ਬਸ ਇਹ ਚਮਤਕਾਰ ਹੀ ਸਮਝੀ ਜਾਂਦੀਆਂ। ਕਿਉਂਕਿ ਸਾਨੂੰ ਕੈਲੰਡਰਾਂ ਦੇ ਵਿੱਚ, ਸਾਨੂੰ ਫਿਲਮਾਂ ਦੇ ਵਿੱਚ, ਸਾਨੂੰ ਇਹ ਸਭ ਕੁਛ ਦਿਖਾ ਹੀ ਦਿੱਤਾ ਹੋਇਆ ਵੀ ਗੁਰੂ ਸਾਹਿਬ ਦੇ ਆਲੇ ਦੁਆਲੇ ਮੋਰ ਨੱਚਦੇ ਆ, ਹਿਰਨ ਵਾ, ਵੀ ਬਸ ਅਸੀਂ ਇਹ ਉਹ ਫਿਲਮਾਂ ਨੂੰ ਦੇਖ ਕੇ, ਅਸੀਂ ਉਹਨਾਂ ਕੈਲੰਡਰਾਂ ਨੂੰ ਦੇਖ ਕੇ ਤੇ ਅਸੀਂ ਵੀ ਇਹਨਾਂ ਦੇ ਪਿੱਛੇ ਲੱਗੇ ਹੋਏ ਆ। ਅਸੀਂ ਵੀ ਇਹੋ ਚੀਜ਼ ਸਮਝੀ ਜਾਂਦੇ ਵੀ ਇਹ ਵੀ ਖਰੇ ਚਮਤਕਾਰ ਆ। ਤੇ ਇਹ ਬਾਬਾ ਆਹ ਦੇਖੋ, ਫੀਲਗਾਂ ਜਿਹੜੀਆਂ ਨਾ ਪੂਰੀਆਂ ਬਾਬੇ ਨਾਨਕ ਵਾਲੀਆਂ ਲੈ ਰਿਹਾ। ਇੱਦਾਂ ਦਾ ਇੱਕ ਕੈਲੰਡਰ ਵੀ ਆ, ਬਾਬੇ ਨਾਨਕ ਦੀ ਫੋਟੋ ਵੀ ਆ, ਡਾਂਗ ਫੜੀ ਆ ਤੇ ਖੜਾਵਾਂ ਪਾਈਆਂ ਹੋਈਆਂ। ਓਏ ਮੂਰਖੋ, ਖੜਾਵਾਂ ਇਹ ਉਦੋਂ ਚੱਲਦੀਆਂ ਸੀ, ਸਮੇਂ ਦੇ ਹਿਸਾਬ ਨਾਲ ਬਦਲੋ ਤੁਸੀਂ ਵੀ। ਕਿਉਂ ਜਨਤਾ ਨੂੰ ਉਸੇ ਨਰਕ ਦੇ ਵਿੱਚ ਲਈ ਫਿਰਦੇ ਹੋ ਵੀ ਜਿਹੜੇ ਨਰਕ ਦੇ ਵਿੱਚੋਂ ਅਸੀਂ ਨਿਕਲ ਕੇ ਆਏ ਹਾਂ। ਉਸ ਟਾਈਮ ਚੱਲਦੀ ਲੱਕੜ ਸੀ, ਲੱਕੜ ਦੀਆਂ ਜੁੱਤੀਆਂ ਚੱਲਦੀਆਂ ਸੀ, ਉਸ ਤੋਂ ਬਾਅਦ ਚਮੜੇ ਦੀਆਂ ਚੱਲਣ ਲੱਗ ਪਈਆਂ। ਇਹ ਟਾਈਮ ਹੌਲੀ ਹੌਲੀ ਬਦਲਣ ਡਿਆ, ਲੇਕਿਨ ਇੰਨੀ ਫੌਜ ਜਿੰਨੀ ਆ ਇਹਦੇ ਪਿੱਛੇ ਫੌਜ ਤੁਰੀ ਫਿਰਦੀ ਆ ਨਾ, ਸੱਚ ਜਾਣਿਓ ਕਿਤੇ ਇੰਨੀ ਫੌਜ ਹੀ ਸੁਧਰ ਜਾਵੇ ਨਾ ਵੀ ਸਹੀ ਜੋ ਬਾਬੇ ਨਾਨਕ ਦਾ ਫਲਸਫਾ ਉੱਤੇ ਚੱਲਣ ਲੱਗ ਪਵੇ ਤੇ ਪੰਜਾਬ ਥੋੜ੍ਹੇ ਟਾਈਮ, ਬਹੁਤਾ ਟਾਈਮ ਨਹੀਂ ਲੱਗੇਗਾ, ਜਲਦੀ ਸੁਧਰ ਜਾਏਗਾ। ਇੰਨੇ ਕੁ ਲੋਕ, ਜਿੰਨੇ ਲੋਕ ਇਹਦੇ ਪਿੱਛੇ ਤੁਰੇ ਫਿਰਦੇ ਨਾ, ਇਸ ਪਖੰਡੀ ਦੇ ਪਿੱਛੇ, ਇਹ ਲੋਕ ਕਿਤੇ ਇੰਨੇ ਕੁ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੁੰਦੇ ਨਾ ਤੇ ਹੋ ਸਕਦਾ ਵੀ ਬੱਚਿਆਂ ਦੀ ਸ਼ਹੀਦੀ ਨਾ ਹੁੰਦੀ। ਕਦੋਂ ਨੂੰ ਅਸੀਂ ਸੁਧਰਾਂਗੇ? ਕਿਉਂ ਕਦੋਂ ਅਸੀਂ ਏਕਾ ਕਰਾਂਗੇ? ਇਹਨਾਂ ਪਖੰਡੀਆਂ ਦੇ ਜਾਲਾਂ ਦੇ ਵਿੱਚੋਂ ਕਦੋਂ ਦੇ ਅਸੀਂ ਨਿਕਲਾਂਗੇ? ਇਹ ਸੋਚੋ। ਗੁਰੂ ਗ੍ਰੰਥ ਸਾਹਿਬ ਜੀ ਇਹ ਨਹੀਂ ਲੈ ਸੁਣਾ ਰਹੇ, ਦੱਸ ਰਹੇ। ਤੁਸੀਂ ਆਪ ਪੜ੍ਹਿਆ ਕਰੋ ਹਰ ਸ਼ੈ। ਯਾਰ ਤਿੰਨ ਤਿੰਨ ਘੰਟਿਆਂ ਦੀਆਂ ਤੁਸੀਂ ਫਿਲਮਾਂ ਵੀ ਤਾਂ ਦੇਖ ਹੀ ਲੈਂਦੇ ਆ। ਅਗਰ ਤੁਸੀਂ ਇਹਨਾਂ ਚੀਜ਼ਾਂ ਨੂੰ ਪੜ੍ਹਨ ਲੱਗ ਪਓ, ਕੋਈ ਇਤਿਹਾਸ ਨੂੰ ਪੜ੍ਹਨ ਲੱਗ ਪਓ, ਜੋ ਕੁਛ ਲਿਖਿਆ ਇਹਨਾਂ ਨੇ ਆਪਣੇ ਕੋਲੋਂ ਲਿਖਿਆ ਪਿਆ ਸਾਰਾ ਕੁਛ, ਵੀ ਅੱਜ ਤਾਂ ਗੁਰੂ ਸਾਹਿਬ ਪਾਲਕੀਆਂ ਦੇ ਵਿੱਚ ਘੁੰਮਦੇ ਸੀ, ਗੁਰੂ ਸਾਹਿਬ ਨੇ ਇੱਦਾਂ, ਇਹ ਸਾਰਾ ਤੇ ਸਾਰਾ ਇਹ ਪੁਜਾਰੀ ਦਾ ਲਿਖਿਆ ਹੋਇਆ ਤੇ ਉਹੋ ਹੀ ਇਹ ਫੀਲਿੰਗਾਂ ਲੈਣ ਡਏ ਆ ਹੁਣ ਬਾਬੇ ਨਾਨਕ ਵਾਲੀਆਂ ਆਪਣੇ ਆਪ ਨੂੰ। ਇਹ ਇਹ ਲੋਕ ਉਦੋਂ ਵੀ ਹੈਗੇ ਸੀ, ਇਹ ਨਹੀਂ ਵੀ ਅੱਜ ਵਾ, ਅੱਜ ਕਿਉਂਕਿ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਲਿਖਤੀ ਰੂਪ ਦੇ ਵਿੱਚ ਆ।